ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਸੂਹੀ, ਬਾਣੀ ਸ੍ਰੀ ਰਵਿਦਾਸ ਜੀਓ ਕੀ। ਸ਼ਬਦ ਹੈ Dukhiya Dardwand Dar Aaya, ਬਹੁਤ ਪਿਆਸ ਜਵਾਬ ਨਾ ਪਾਇਆ। ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨ ਕੇ ਗਾਇਨ ਕਰਦੇ ਹਾਂ। ਆਸਾਨੀ ਦੇ ਨਾਲ ਭੈਣਾਂ ਤੇ ਛੋਟੀਆਂ ਬੱਚਿਆਂ ਦੀ ਰੇਂਜ ਵਿੱਚ ਇਹ ਸ਼ਬਦ ਹੈ, ਗਾਇਨ ਕੀਤਾ ਜਾ ਸਕਦਾ ਹੈ। ਤੇ ਇਸ ਧੁਨ ਨੂੰ ਆਪਾਂ ਗਾਇਨ ਕਰ ਰਹੇ ਹਾਂ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦੀ ਧੁਨ ਤੇ ਆਧਾਰਿਤ। ਤੇ ਆਪਾਂ ਦੇਖਦੇ ਹਾਂ ਸ਼ਬਦ ਦਾ ਸਥਾਈ, ਇਕੱਲੇ ਇਕੱਲੇ ਸੁਰ ਤੇ ਸਿੱਖਦੇ ਹਾਂ, ਫਿਰ ਸਿੱਖਾਂਗੇ ਅੰਤਰਾ। ਤੇ ਸੁਰ ਜਿਹੜੇ ਜਿਹੜੇ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ। Dukhiya Dardwand Dar Aaya, Dukhiya Dardwand Dar Aaya, Dukhiya Dardwand Dar Aaya, Dukhiya Dardwand, Dukhiya Dardwand. ਵਿਚਲ ਜਿਹੜਾ ਸਾ ਸੁਰ ਹੈ ਤੇ ਬਿਲਕੁਲ ਹਲਕਾ ਜਿਹਾ ਟੱਚ ਹੋ ਕੇ ਜਾਂਦਾ ਹੈ, ਇਧਰੋਂ ਇੱਧਰ ਆਉਣ ਲੱਗਿਆ ਵੀ, ਇਧਰੋਂ ਇੱਧਰ ਜਾਣ ਲੱਗਿਆ ਵੀ ਧਿਆਨ ਰੱਖਣਾ ਹੈ। Dukhiya Dardwand Dar Aaya, Dukhiya Dardwand Dar Aaya, Dukhiya Dardwand. ਬਹੁਤ ਪਿਆਸ, ਬਹੁਤ ਪਿਆਸ ਜਵਾਬ ਨਾ ਪਾਇਆ, Dukhiya Dardwand Dar Aaya, Dukhiya ਬਹੁਤ ਪਿਆਸ, ਬਹੁਤ ਪਿਆਸ, ਬਹੁਤ ਪਿਆਸ, ਬਹੁਤ ਪਿਆਸ, ਜਵਾਬ ਨ ਪਾਇਆ, ਜਵਾਬ ਨ ਪਾਇਆ, ਜਵਾਬ ਨ, ਜਵਾਬ ਨ ਪਾਇਆ। ਬਹੁਤ ਪਿਆਸ, ਬਹੁਤ ਪਿਆਸ, ਜਵਾਬ ਨ ਪਾਇਆ। Dukhiya Dardwand. ਇਸ ਤੋਂ ਬਾਅਦ ਅੰਤਰਾ। ਸਹਿ ਕੀ ਸਾਰ ਸੁਹਾਗਨ ਜਾਣੈ, ਸਹਿ ਕੀ ਸਾਰ ਸੁਹਾਗਨ ਜਾਣੈ। ਤਜ ਅਭਿਮਾਨ, ਤਜ ਅਭਿਮਾਨ, ਸੁਖ ਰਲਿਆ ਮਾਨੈ। Dukhiya Dardwand. ਸਹਿ ਕੀ ਸਾਰ ਸੁਹਾਗਨ ਜਾਣੈ, ਸਹਿ ਕੀ ਸਾਰ ਸੁਹਾਗਨ ਜਾਣੈ। ਤਜ ਅਭਿਮਾਨ, ਤਜ ਅਭਿਮਾਨ, ਸੁਖ ਰਲਿਆ ਮਾਨੈ।
ਤਜ ਅਭਿਮਾਨ ਸੁਖ ਰਲਿਆ ਮਾਨੈ। Dukhiya Dardwand Dar Aaya, Dukhiya Dardwand. ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।